ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. ਇਸ ਵਕਤ ਦੀ ਵੱਡੀ ਖਬਰ, ਹਿਮਾਚਲ ਦੇ ਵਿੱਚ ਲੈਂਡਸਲਾਈਡਿੰਗ ਲਗਾਤਾਰ ਜਾਰੀ ਹੈ। ਲੈਂਡਸਲਾਈਡਿੰਗ ਦੀ ਜੋ ਖਬਰ ਸਾਹਮਣੇ ਆਈ ਹੈ, ਮਣੀਮਹੇਸ਼ ਯਾਤਰਾ ਤੇ ਜਾ ਰਿਹਾ ਸੀ ਸ਼ਰਧਾਲੂਆਂ ਦਾ ਜੱਥਾ ਤੇ ਰਸਤੇ ਦੇ ਵਿੱਚ ਹੀ ਪਹਾੜ ਖਿਸਕ ਗਏ ਨੇ ਔਰ ਉਸ ਦੀ ਚਪੇਟ ਦੇ ਵਿੱਚ ਇਹ ਸ਼ਰਧਾਲੂ ਆ ਗਏ ਨੇ। ਪੰਜ ਸ਼ਰਧਾਲੂ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਵਿੱਚੋਂ ਦੋ ਦੀ ਹਾਲਤ ਬੇਹੱਦ ਗੰਭੀਰ ਹੈ, ਜਿਨ੍ਹਾਂ ਨੂੰ ਚੰਬਾ ਰੈਫਰ ਕਰ ਦਿੱਤਾ ਗਿਆ ਔਰ ਇਹਨਾਂ ਗੰਭੀਰਾਂ ਦੇ ਵਿੱਚ ਇੱਕ ਔਰਤ ਵੀ ਸ਼ਾਮਿਲ ਹੈ। ਦੱਸਿਆ ਜਾ ਰਿਹਾ ਹੈ ਕਿ ਚੌਦਾਂ ਲੋਕ ਸੀ ਜਿਨ੍ਹਾਂ ਦਾ ਜੱਥਾ ਕਾਂਗੜੇ ਤੋਂ ਰਵਾਨਾ ਹੋਇਆ ਸੀ। ਦਰਅਸਲ ਕਾਂਗੜੇ ਦੇ ਹੀ ਇਹ ਰਹਿਣ ਵਾਲੇ ਨੇ ਔਰ ਹੜਸਰ ਤੋਂ ਅੱਜ ਸਵੇਰੇ ਹੀ ਆਪਣੀ ਮਣੀਮਹੇਸ਼ ਦੀ ਜੋ ਧਾਰਮਿਕ ਯਾਤਰਾ ਹੈ, ਇਸ ਜੱਥੇ ਨੇ ਸ਼ੁਰੂ ਕੀਤੀ ਸੀ, ਪਰ ਜਿਵੇਂ ਜਿਵੇਂ ਇਸ ਰਸਤੇ ਤੇ ਅੱਗੇ ਵੱਧ ਰਹੇ ਸੀ, ਇੱਕ ਜਗ੍ਹਾ ਲੈਂਡ ਸਲਾਈਡਿੰਗ ਹੋ ਗਈ। ਮਣੀਮਹੇਸ਼ ਦੇ ਰਸਤੇ ਦੇ ਵਿੱਚ ਲੈਂਡ ਸਲਾਈਡਿੰਗ ਹੋਈ ਹੈ, ਪਹਾੜ ਖਿਸਕ ਗਏ ਨੇ ਤੇ ਪੰਜ ਸ਼ਰਧਾਲੂ ਉਸ ਦੀ ਚਪੇਟ ਦੇ ਵਿੱਚ ਆ ਗਏ ਨੇ, ਜੋ ਕਿ ਜ਼ਖਮੀ ਹੋ ਗਏ ਨੇ। ਇੱਕ ਵਾਰ ਫੇਰ ਤੋਂ ਅਸੀਂ ਤੁਹਾਨੂੰ ਦੱਸ ਦਈਏ, ਹਿਮਾਚਲ ਦੇ ਵਿੱਚ ਜਾਣਾ ਇਸ ਵਕਤ ਬੇਹੱਦ ਰਿਸਕੀ ਹੈ। ਖਬਰ ਸਾਂਝੀ ਕਰ ਦਿਓ ਲੋਕਾਂ ਦੇ ਨਾਲ ਜੋ ਕਿ ਹਿਮਾਚਲ ਜਾਣ ਦਾ ਪ੍ਰੋਗਰਾਮ ਬਣਾ ਰਹੇ ਨੇ, ਚਾਹੇ ਘੁੰਮਣ ਜਾਂ ਫਿਰ ਕਿਸੇ ਧਾਰਮਿਕ ਯਾਤਰਾ ਨੂੰ ਲੈ ਕੇ। ਜੇਕਰ ਤੁਹਾਡਾ ਕੋਈ ਜਾਣਨ ਵਾਲਾ, ਰਿਸ਼ਤੇਦਾਰ ਜਾਂ ਦੋਸਤ ਕੋਈ ਵੀ ਹਿਮਾਚਲ ਜਾਣ ਦਾ ਪਲਾਨ ਬਣਾ ਰਿਹਾ ਹੈ ਤਾਂ ਉਹਨਾਂ ਦੇ ਨਾਲ ਇਹ ਖਬਰ ਜ਼ਰੂਰ ਸਾਂਝੀ ਕਰੋ, ਕਿਉਂਕਿ ਮੌਨਸੂਨ ਦਾ ਸੀਜ਼ਨ ਚੱਲ ਰਿਹਾ ਹੈ, ਬਰਸਾਤਾਂ ਲਗਾਤਾਰ ਜਾਰੀ ਹੈ ਹਿਮਾਚਲ ਦੇ ਵਿੱਚ ਔਰ ਮੌਸਮ ਵਿਭਾਗ ਨੇ ਪਹਿਲਾਂ ਤੋਂ ਹੀ ਅਲਰਟ ਜਾਰੀ ਕੀਤਾ ਹੋਇਆ ਹੈ। ਮਣੀਮਹੇਸ਼ ਦੇ ਵਿੱਚ ਲੈਂਡ ਸਲਾਈਡਿੰਗ ਹੋਈ ਹੈ। ਮਣੀਮਹੇਸ਼ ਯਾਤਰਾ ਤੇ ਸ਼ਰਧਾਲੂਆਂ ਦਾ ਜੱਥਾ ਜਾ ਰਿਹਾ ਸੀ। ਚੌਦਾਂ ਸ਼ਰਧਾਲੂ ਇਸ ਜੱਥੇ ਦੇ ਵਿੱਚ ਸ਼ਾਮਿਲ ਸੀ, ਸਾਰੇ ਕਾਂਗੜਾ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ, ਜਿਨ੍ਹਾਂ ਵਿੱਚੋਂ ਪੰਜ ਸ਼ਰਧਾਲੂ ਲੈਂਡ ਸਲਾਈਡਿੰਗ ਦੀ ਚਪੇਟ ਦੇ ਵਿੱਚ ਆ ਗਏ ਨੇ, ਗੰਭੀਰ ਜ਼ਖਮੀ ਹੋ ਗਏ ਨੇ ਦੋ ਸ਼ਰਧਾਲੂ, ਜਿਨ੍ਹਾਂ ਨੂੰ ਚੰਬਾ ਰੈਫਰ ਕਰ ਦਿੱਤਾ ਗਿਆ। ਦੱਸ ਦਈਏ ਕਿ ਅੱਜ ਸਵੇਰੇ ਹੀ ਇਹਨਾਂ ਨੇ ਹੜਸਰ ਤੋਂ ਇਹ ਧਾਰਮਿਕ ਯਾਤਰਾ ਸ਼ੁਰੂ ਕੀਤੀ ਸੀ ਔਰ ਜਿੱਦਾਂ ਹੀ ਇਹ ਯਾਤਰਾ ਗੋਈ ਨਾਲੇ ਦੇ ਕੋਲ ਪਹੁੰਚੀ, ਉੱਥੇ ਇਹ ਸ਼ਰਧਾਲੂ ਆਰਾਮ ਕਰਨ ਲਈ ਬੈਠੇ ਸੀ। ਆਰਾਮ ਕਰਨਾ ਇਹਨਾਂ ਨੂੰ ਭਾਰੀ ਪੈ ਗਿਆ, ਕਿਉਂਕਿ ਜਿੱਥੇ ਇਹ ਆਰਾਮ ਕਰਨ ਲਈ ਬੈਠੇ ਸੀ, ਅਚਾਨਕ ਉੱਪਰ ਤੋਂ ਪਹਾੜ ਖਿਸਕਣੇ ਸ਼ੁਰੂ ਹੋ ਗਏ ਤੇ ਸ਼ਰਧਾਲੂ ਉਸ ਦੀ ਚਪੇਟ ਦੇ ਵਿੱਚ ਆ ਗਏ। ਹੜਸਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਇਹਨਾਂ ਨੂੰ ਪਹੁੰਚਾਇਆ ਗਿਆ, ਜਿੱਥੇ ਫਰਸਟ ਏਡ ਦਿੱਤੀ ਗਈ ਤੇ ਜੋ ਗੰਭੀਰ ਜ਼ਖਮੀ ਸੀ ਉਹਨਾਂ ਨੂੰ ਚੰਬਾ ਰੈਫਰ ਕਰ ਦਿੱਤਾ ਗਿਆ ਹੈ। ਗੰਭੀਰ ਰੂਪ ਦੇ ਵਿੱਚ ਜੋ ਜ਼ਖਮੀ ਹੋਏ ਨੇ ਉਹਨਾਂ ਦੇ ਵਿੱਚ ਇੱਕ ਔਰਤ ਵੀ ਸ਼ਾਮਿਲ ਹੈ, ਜਿਨ੍ਹਾਂ ਨੂੰ ਚੰਬਾ ਰੈਫਰ ਕਰ ਦਿੱਤਾ ਗਿਆ ਹੈ। ਸੋ ਦੱਸ ਦਈਏ, ਹਿਮਾਚਲ ਜਾਣਾ ਇਸ ਵਕਤ ਬੇਹੱਦ ਰਿਸਕੀ ਹੋਇਆ ਪਿਆ ਹੈ। ਬਾਰਿਸ਼ ਨੇ ਜੋ ਹਾਲਾਤ ਨੇ ਉਹ ਬੇਹੱਦ ਖਰਾਬ ਕੀਤੇ ਹੋਏ ਨੇ, ਸੋ ਜਿੰਨਾ ਹੋ ਸਕੇ ਬਚਣ ਦੀ ਕੋਸ਼ਿਸ਼ ਕਰੋ। ਇਹ ਖਬਰ ਜ਼ਰੂਰ ਲੋਕਾਂ ਦੇ ਨਾਲ ਸਾਂਝੀ ਕਰੋ ਤਾਂ ਕਿ ਉਹਨਾਂ ਨੂੰ ਵੀ ਘਰ ਬੈਠੇ ਹਿਮਾਚਲ ਦੇ ਜੋ ਹਾਲਾਤ ਨੇ ਉਹ ਪਤਾ ਲੱਗ ਸਕਣ ਕਿ ਇਸ ਵਕਤ ਹਿਮਾਚਲ ਦੇ ਵਿੱਚ ਕਿਸ ਤਰੀਕੇ ਦਾ ਮੌਸਮ ਹੈ ਤੇ ਕਿਸ ਤਰੀਕੇ ਦੇ ਨਾਲ ਲੈਂਡ ਸਲਾਈਡਿੰਗ ਹੋ ਰਹੀ ਹੈ। ਮਣੀਮਹੇਸ਼ ਦੀ ਯਾਤਰਾ ਦੀ ਜੇਕਰ ਗੱਲ ਕੀਤੀ ਜਾਵੇ, ਹਰ ਸਾਲ ਕਈ ਸ਼ਰਧਾਲੂ ਇਸ ਯਾਤਰਾ ਤੇ ਜਾਂਦੇ ਨੇ ਔਰ ਇਸ ਯਾਤਰਾ ਦੀ ਜੇਕਰ ਗੱਲ ਕੀਤੀ ਜਾਵੇ, ਰਸਤਾ ਬੇਹੱਦ ਔਖਾ ਹੈ, ਕੱਚਾ ਰਸਤਾ ਹੈ, ਜਿਸ ਤੋਂ ਹੋ ਕੇ ਮਣੀਮਹੇਸ਼ ਦੀ ਜੋ ਯਾਤਰਾ ਹੈ ਪੂਰੀ ਕਰਦੇ ਨੇ ਸ਼ਰਧਾਲੂ। ਪਰ ਧਾਰਮਿਕ ਭਾਵਨਾ ਲੈ ਕੇ ਜਾਂਦੇ ਤਾਂ ਨੇ, ਪਰ ਜੋ ਮੌਸਮ ਹੈ ਇਸ ਵਾਰ ਉਹ ਗਵਾਹੀ ਨਹੀਂ ਭਰ ਰਿਹਾ ਇਸ ਯਾਤਰਾ ਦੇ ਲਈ, ਕਿਉਂਕਿ ਬਾਰਿਸ਼ ਵੀ ਲਗਾਤਾਰ ਜਾਰੀ ਹੈ ਤੇ ਲੈਂਡਸਲਾਈਡਿੰਗ ਹਿਮਾਚਲ ਦੇ ਵਿੱਚ ਵੱਡੇ ਪੱਧਰ ਤੇ ਹੋ ਰਹੀ ਹੈ। ਪਹਾੜ ਖਿਸਕਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਜੋ ਤਾਜ਼ੀ ਲੈਂਡਸਲਾਈਡਿੰਗ ਹੋਈ ਹੈ ਮਣੀਮਹੇਸ਼ ਰਾਸਤੇ ਦੇ ਵਿੱਚ ਹੋਈ ਹੈ। ਗੋਈ ਨਾਲੇ ਦੇ ਕੋਲ ਸ਼ਰਧਾਲੂਆਂ ਦਾ ਜੱਥਾ ਜਾ ਰਿਹਾ ਸੀ। ਚੌਦਾਂ ਸ਼ਰਧਾਲੂ ਸਾਰੇ ਕਾਂਗੜਾ ਤੋਂ ਸੰਬੰਧ ਰੱਖਦੇ ਨੇ। ਹੜਸਰ ਤੋਂ ਅੱਜ ਸਵੇਰੇ ਹੀ ਇਹ ਧਾਰਮਿਕ ਯਾਤਰਾ ਸ਼ੁਰੂ ਕੀਤੀ ਸੀ। ਇੱਕ ਜਗ੍ਹਾ ਗੋਈ ਨਾਲੇ ਦੇ ਕੋਲ ਆਰਾਮ ਕਰਨ ਲਈ ਬੈਠੇ, ਉਸੇ ਵਕਤ ਪਹਾੜ ਖਿਸਕ ਗਏ ਤੇ ਇਸ ਹਾਦਸੇ ਦੀ ਚਪੇਟ ਦੇ ਵਿੱਚ ਸ਼ਰਧਾਲੂ ਆ ਗਏ ਨੇ। ਫਿਲਹਾਲ ਪੰਜ ਸ਼ਰਧਾਲੂ ਜੋ ਜ਼ਖਮੀ ਦੱਸੇ ਜਾ ਰਹੇ ਨੇ, ਇਲਾਜ ਕੀਤਾ ਗਿਆ, ਪ੍ਰਾਥਮਿਕ ਇਲਾਜ ਉਹਨਾਂ ਦਾ ਜੋ ਕੀਤਾ ਗਿਆ, ਫਰਸਟ ਏਡ ਜਿਸ ਨੂੰ ਕਹਿੰਦੇ ਆ। ਉਸ ਤੋਂ ਬਾਅਦ ਇਹਨਾਂ ਨੂੰ ਚੰਬਾ ਰੈਫਰ ਕਰ ਦਿੱਤਾ ਗਿਆ, ਜੋ ਗੰਭੀਰ ਜ਼ਖਮੀ ਨੇ।
नमस्कार, आज हमारे पास यहाँ सिविल हॉस्पिटल भरमौर में कुछ लैंडस्लाइड के से ग्रसित कुछ मरीज हमारे पास मणिमहेश यात्रा में जो गए थे वो सिविल हॉस्पिटल भरमौर लाए गए। हमें सुबह करीब दस बजे के करीब प्रशासन ने सूचना दी कि कुछ मणिमहेश जा रहे श्रद्धालु को लैंडस्लाइड होने के कारण कई चोटें आई। जैसे ही हमें सूचना मिली उसी समय हमने अपने सिविल हॉस्पिटल भरमौर से एक सौ आठ एम्बुलेंस मौके पर पहुंचाई हड़सर में और एक अपनी सिविल हॉस्पिटल भरमौर की भी एम्बुलेंस में अपना पैरामेडिकल स्टाफ भेजा ताकि मरीजों को वहां मौके पर फर्स्ट एड की सुविधा दी जाए। हमारे पास करीब पांच मरीज लाए गए सिविल हॉस्पिटल भरमौर में, जिनको हमने फर्स्ट एड वगैरह दे दिया है। ये मरीज कांगड़ा, जिला कांगड़ा के रहने वाले हैं। इनमें से दो मरीज सीरियस स्थिति में पाए गए, जिनको हमने तुरंत चंबा के लिए रेफर कर दिया है। बाकी सबकी स्थिति बिल्कुल ही स्टेबल है। नमस्कार, आज हमारे पास यहाँ सिविल हॉस्पिटल भरमौर में।
ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. ਇਸ ਵਕਤ ਦੀ ਵੱਡੀ ਖਬਰ, ਹਿਮਾਚਲ ਦੇ ਵਿੱਚ ਲੈਂਡਸਲਾਈਡਿੰਗ ਲਗਾਤਾਰ ਜਾਰੀ ਹੈ। ਲੈਂਡਸਲਾਈਡਿੰਗ ਦੀ ਜੋ ਖਬਰ ਸਾਹਮਣੇ ਆਈ ਹੈ, ਮਣੀਮਹੇਸ਼ ਯਾਤਰਾ ਤੇ ਜਾ ਰਿਹਾ ਸੀ ਸ਼ਰਧਾਲੂਆਂ ਦਾ ਜੱਥਾ ਤੇ ਰਸਤੇ ਦੇ ਵਿੱਚ ਹੀ ਪਹਾੜ ਖਿਸਕ ਗਏ ਨੇ ਔਰ ਉਸ ਦੀ ਚਪੇਟ ਦੇ ਵਿੱਚ ਇਹ ਸ਼ਰਧਾਲੂ ਆ ਗਏ ਨੇ। ਪੰਜ ਸ਼ਰਧਾਲੂ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਵਿੱਚੋਂ ਦੋ ਦੀ ਹਾਲਤ ਬੇਹੱਦ ਗੰਭੀਰ ਹੈ, ਜਿਨ੍ਹਾਂ ਨੂੰ ਚੰਬਾ ਰੈਫਰ ਕਰ ਦਿੱਤਾ ਗਿਆ। ਇਹਨਾਂ ਗੰਭੀਰਾਂ ਦੇ ਵਿੱਚ ਇੱਕ ਔਰਤ ਵੀ ਸ਼ਾਮਿਲ ਹੈ। ਦੱਸਿਆ ਜਾ ਰਿਹਾ ਹੈ ਕਿ ਚੌਦਾਂ ਲੋਕ ਸੀ ਜਿਨ੍ਹਾਂ ਦਾ ਜੱਥਾ ਕਾਂਗੜੇ ਤੋਂ ਰਵਾਨਾ ਹੋਇਆ ਸੀ। ਦਰਅਸਲ ਕਾਂਗੜੇ ਦੇ ਹੀ ਇਹ ਰਹਿਣ ਵਾਲੇ ਨੇ ਔਰ ਹੜਸਰ ਤੋਂ ਅੱਜ ਸਵੇਰੇ ਹੀ ਆਪਣੀ ਮਣੀਮਹੇਸ਼ ਦੀ ਜੋ ਧਾਰਮਿਕ ਯਾਤਰਾ ਹੈ ਇਸ ਜੱਥੇ ਨੇ ਸ਼ੁਰੂ ਕੀਤੀ ਸੀ, ਪਰ ਜਿਵੇਂ ਜਿਵੇਂ ਇਸ ਰਸਤੇ ਤੇ ਅੱਗੇ ਵੱਧ ਰਹੇ ਸੀ ਇੱਕ ਜਗ੍ਹਾ ਲੈਂਡਸਲਾਈਡਿੰਗ ਹੋ ਗਈ। ਮਣੀਮਹੇਸ਼ ਦੇ ਰਸਤੇ ਦੇ ਵਿੱਚ ਲੈਂਡਸਲਾਈਡਿੰਗ ਹੋਈ ਹੈ, ਪਹਾੜ ਖਿਸਕ ਗਏ ਨੇ ਤੇ ਪੰਜ ਸ਼ਰਧਾਲੂ ਉਸ ਦੀ ਚਪੇਟ ਦੇ ਵਿੱਚ ਆ ਗਏ ਨੇ, ਜੋ ਕਿ ਜ਼ਖਮੀ ਹੋ ਗਏ ਨੇ। ਇੱਕ ਵਾਰ ਫੇਰ ਤੋਂ ਅਸੀਂ ਤੁਹਾਨੂੰ ਦੱਸ ਦਈਏ, ਹਿਮਾਚਲ ਦੇ ਵਿੱਚ ਜਾਣਾ ਇਸ ਵਕਤ ਬੇਹੱਦ ਰਿਸਕੀ ਹੈ। ਖਬਰ ਸਾਂਝੀ ਕਰ ਦਿਓ ਲੋਕਾਂ ਦੇ ਨਾਲ ਜੋ ਕਿ ਹਿਮਾਚਲ ਜਾਣ ਦਾ ਪ੍ਰੋਗਰਾਮ ਬਣਾ ਰਹੇ ਨੇ, ਚਾਹੇ ਘੁੰਮਣ ਜਾਂ ਫਿਰ ਕਿਸੇ ਧਾਰਮਿਕ ਯਾਤਰਾ ਨੂੰ ਲੈ ਕੇ। ਜੇਕਰ ਤੁਹਾਡਾ ਕੋਈ ਜਾਣਨ ਵਾਲਾ, ਰਿਸ਼ਤੇਦਾਰ ਜਾਂ ਦੋਸਤ ਕੋਈ ਵੀ ਹਿਮਾਚਲ ਜਾਣ ਦਾ ਪਲਾਨ ਬਣਾ ਰਿਹਾ ਹੈ ਤਾਂ ਉਹਨਾਂ ਦੇ ਨਾਲ ਇਹ ਖਬਰ ਜ਼ਰੂਰ ਸਾਂਝੀ ਕਰੋ, ਕਿਉਂਕਿ ਮੌਨਸੂਨ ਦਾ ਸੀਜ਼ਨ ਚੱਲ ਰਿਹਾ ਹੈ, ਬਰਸਾਤਾਂ ਲਗਾਤਾਰ ਜਾਰੀ ਹੈ ਹਿਮਾਚਲ ਦੇ ਵਿੱਚ ਔਰ ਮੌਸਮ ਵਿਭਾਗ ਨੇ ਪਹਿਲਾਂ ਤੋਂ ਹੀ ਅਲਰਟ ਜਾਰੀ ਕੀਤਾ ਹੋਇਆ ਹੈ। ਮਣੀਮਹੇਸ਼ ਦੇ ਵਿੱਚ ਲੈਂਡਸਲਾਈਡਿੰਗ ਹੋਈ ਹੈ। ਮਣੀਮਹੇਸ਼ ਯਾਤਰਾ ਤੇ ਸ਼ਰਧਾਲੂਆਂ ਦਾ ਜੱਥਾ ਜਾ ਰਿਹਾ ਸੀ। ਚੌਦਾਂ ਸ਼ਰਧਾਲੂ ਇਸ ਜੱਥੇ ਦੇ ਵਿੱਚ ਸ਼ਾਮਿਲ ਸੀ, ਸਾਰੇ ਕਾਂਗੜਾ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ, ਜਿਨ੍ਹਾਂ ਵਿੱਚੋਂ ਪੰਜ ਸ਼ਰਧਾਲੂ ਲੈਂਡਸਲਾਈਡਿੰਗ ਦੀ ਚਪੇਟ ਦੇ ਵਿੱਚ ਆ ਗਏ ਨੇ, ਗੰਭੀਰ ਜ਼ਖਮੀ ਹੋ ਗਏ ਨੇ। ਦੋ ਸ਼ਰਧਾਲੂ ਜਿਨ੍ਹਾਂ ਨੂੰ ਚੰਬਾ ਰੈਫਰ ਕਰ ਦਿੱਤਾ ਗਿਆ। ਦੱਸ ਦਈਏ ਕਿ ਅੱਜ ਸਵੇਰੇ ਹੀ ਇਹਨਾਂ ਨੇ ਹੜਸਰ ਤੋਂ ਇਹ ਧਾਰਮਿਕ ਯਾਤਰਾ ਸ਼ੁਰੂ ਕੀਤੀ ਸੀ ਔਰ ਜਿੱਦਾਂ ਹੀ ਇਹ ਯਾਤਰਾ ਗੋਈ ਨਾਲੇ ਦੇ ਕੋਲ ਪਹੁੰਚੀ, ਉੱਥੇ ਇਹ ਸ਼ਰਧਾਲੂ ਆਰਾਮ ਕਰਨ ਲਈ ਬੈਠੇ ਸੀ। ਆਰਾਮ ਕਰਨਾ ਇਹਨਾਂ ਨੂੰ ਭਾਰੀ ਪੈ ਗਿਆ, ਕਿਉਂਕਿ ਜਿੱਥੇ ਇਹ ਆਰਾਮ ਕਰਨ ਲਈ ਬੈਠੇ ਸੀ ਅਚਾਨਕ ਉੱਪਰ ਤੋਂ ਪਹਾੜ ਖਿਸਕਣੇ ਸ਼ੁਰੂ ਹੋ ਗਏ ਤੇ ਸ਼ਰਧਾਲੂ ਉਸ ਦੀ ਚਪੇਟ ਦੇ ਵਿੱਚ ਆ ਗਏ। ਹੜਸਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਇਹਨਾਂ ਨੂੰ ਪਹੁੰਚਾਇਆ ਗਿਆ, ਜਿੱਥੇ ਫਰਸਟ ਏਡ ਦਿੱਤੀ ਗਈ ਤੇ ਜੋ ਗੰਭੀਰ ਜ਼ਖਮੀ ਸੀ ਉਹਨਾਂ ਨੂੰ ਚੰਬਾ ਰੈਫਰ ਕਰ ਦਿੱਤਾ ਗਿਆ ਹੈ। ਗੰਭੀਰ ਰੂਪ ਦੇ ਵਿੱਚ ਜੋ ਜ਼ਖਮੀ ਹੋਏ ਨੇ ਉਹਨਾਂ ਦੇ ਵਿੱਚ ਇੱਕ ਔਰਤ ਵੀ ਸ਼ਾਮਿਲ ਹੈ, ਜਿਨ੍ਹਾਂ ਨੂੰ ਚੰਬਾ ਰੈਫਰ ਕਰ ਦਿੱਤਾ ਗਿਆ ਹੈ। ਸੋ ਦੱਸ ਦਈਏ, ਹਿਮਾਚਲ ਜਾਣਾ ਇਸ ਵਕਤ ਬੇਹੱਦ ਰਿਸਕੀ ਹੋਇਆ ਪਿਆ ਹੈ। ਬਾਰਿਸ਼ ਨੇ ਜੋ ਹਾਲਾਤ ਨੇ ਉਹ ਬੇਹੱਦ ਖਰਾਬ ਕੀਤੇ ਹੋਏ ਨੇ, ਸੋ ਜਿੰਨਾ ਹੋ ਸਕੇ ਬਚਣ ਦੀ ਕੋਸ਼ਿਸ਼ ਕਰੋ। ਇਹ ਖਬਰ ਜ਼ਰੂਰ ਲੋਕਾਂ ਦੇ ਨਾਲ ਸਾਂਝੀ ਕਰੋ ਤਾਂ ਕਿ ਉਹਨਾਂ ਨੂੰ ਵੀ ਘਰ ਬੈਠੇ ਹਿਮਾਚਲ ਦੇ ਜੋ ਹਾਲਾਤ ਨੇ ਉਹ ਪਤਾ ਲੱਗ ਸਕਣ ਕਿ ਇਸ ਵਕਤ ਹਿਮਾਚਲ ਦੇ ਵਿੱਚ ਕਿਸ ਤਰੀਕੇ ਦਾ ਮੌਸਮ ਹੈ ਤੇ ਕਿਸ ਤਰੀਕੇ ਦੇ ਨਾਲ ਲੈਂਡਸਲਾਈਡਿੰਗ ਹੋ ਰਹੀ ਹੈ। ਮਣੀਮਹੇਸ਼ ਦੀ ਯਾਤਰਾ ਦੀ ਜੇਕਰ ਗੱਲ ਕੀਤੀ ਜਾਵੇ, ਹਰ ਸਾਲ ਕਈ ਸ਼ਰਧਾਲੂ ਇਸ ਯਾਤਰਾ ਤੇ ਜਾਂਦੇ ਨੇ ਔਰ ਇਸ ਯਾਤਰਾ ਦੀ ਜੇਕਰ ਗੱਲ ਕੀਤੀ ਜਾਵੇ, ਰਸਤਾ ਬੇਹੱਦ ਔਖਾ ਹੈ, ਕੱਚਾ ਰਸਤਾ ਹੈ, ਜਿਸ ਤੋਂ ਹੋ ਕੇ ਮਣੀਮਹੇਸ਼ ਦੀ ਜੋ ਯਾਤਰਾ ਹੈ ਪੂਰੀ ਕਰਦੇ ਨੇ ਸ਼ਰਧਾਲੂ। ਪਰ ਧਾਰਮਿਕ ਭਾਵਨਾ ਲੈ ਕੇ ਜਾਂਦੇ ਤਾਂ ਨੇ, ਪਰ ਜੋ ਮੌਸਮ ਹੈ ਇਸ ਵਾਰ ਉਹ ਗਵਾਹੀ ਨਹੀਂ ਭਰ ਰਿਹਾ ਇਸ ਯਾਤਰਾ ਦੇ ਲਈ, ਕਿਉਂਕਿ ਬਾਰਿਸ਼ ਵੀ ਲਗਾਤਾਰ ਜਾਰੀ ਹੈ ਤੇ ਲੈਂਡਸਲਾਈਡਿੰਗ ਹਿਮਾਚਲ ਦੇ ਵਿੱਚ ਵੱਡੇ ਪੱਧਰ ਤੇ ਹੋ ਰਹੀ ਹੈ। ਪਹਾੜ ਖਿਸਕਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਜੋ ਤਾਜ਼ੀ ਲੈਂਡਸਲਾਈਡਿੰਗ ਹੋਈ ਹੈ ਮਣੀਮਹੇਸ਼ ਰਾਸਤੇ ਦੇ ਵਿੱਚ ਹੋਈ ਹੈ। ਗੋਈ ਨਾਲੇ ਦੇ ਕੋਲ ਸ਼ਰਧਾਲੂਆਂ ਦਾ ਜੱਥਾ ਜਾ ਰਿਹਾ ਸੀ। ਚੌਦਾਂ ਸ਼ਰਧਾਲੂ ਸਾਰੇ ਕਾਂਗੜਾ ਤੋਂ ਸੰਬੰਧ ਰੱਖਦੇ ਨੇ। ਹੜਸਰ ਤੋਂ ਅੱਜ ਸਵੇਰੇ ਹੀ ਇਹ ਧਾਰਮਿਕ ਯਾਤਰਾ ਸ਼ੁਰੂ ਕੀਤੀ ਸੀ। ਇੱਕ ਜਗ੍ਹਾ ਗੋਈ ਨਾਲੇ ਦੇ ਕੋਲ ਆਰਾਮ ਕਰਨ ਲਈ ਬੈਠੇ, ਉਸੇ ਵਕਤ ਪਹਾੜ ਖਿਸਕ ਗਏ ਤੇ ਇਸ ਹਾਦਸੇ ਦੀ ਚਪੇਟ ਦੇ ਵਿੱਚ ਸ਼ਰਧਾਲੂ ਆ ਗਏ ਨੇ। ਫਿਲਹਾਲ ਪੰਜ ਸ਼ਰਧਾਲੂ ਜੋ ਜ਼ਖਮੀ ਦੱਸੇ ਜਾ ਰਹੇ ਨੇ, ਇਲਾਜ ਕੀਤਾ ਗਿਆ, ਪ੍ਰਾਥਮਿਕ ਇਲਾਜ ਉਹਨਾਂ ਦਾ ਜੋ ਕੀਤਾ ਗਿਆ, ਫਰਸਟ ਏਡ ਜਿਸ ਨੂੰ ਕਹਿੰਦੇ ਆ। ਉਸ ਤੋਂ ਬਾਅਦ ਇਹਨਾਂ ਨੂੰ ਚੰਬਾ ਰੈਫਰ ਕਰ ਦਿੱਤਾ ਗਿਆ ਜੋ ਗੰਭੀਰ ਜ਼ਖਮੀ ਨੇ।
नमस्कार, आज हमारे पास यहाँ सिविल हॉस्पिटल भरमौर में कुछ लैंडस्लाइड के से ग्रसित कुछ मरीज हमारे पास मणिमहेश यात्रा में जो गए थे, वो सिविल हॉस्पिटल भरमौर लाए गए। हमें सुबह करीब दस बजे के करीब प्रशासन ने सूचना दी कि कुछ मणिमहेश जा रहे श्रद्धालु को लैंडस्लाइड होने के कारण कई चोटें आई। जैसे ही हमें सूचना मिली, उसी समय हमने अपने सिविल हॉस्पिटल भरमौर से एक सौ आठ एम्बुलेंस मौके पर पहुंचाई हड़सर में और एक अपनी सिविल हॉस्पिटल भरमौर की भी एम्बुलेंस में अपना पैरामेडिकल स्टाफ भेजा, ताकि मरीजों को वहां मौके पर फर्स्ट एड की सुविधा दी जाए। हमारे पास करीब पांच मरीज लाए गए सिविल हॉस्पिटल भरमौर में, जिनको हमने फर्स्ट एड वगैरह दे दिया है। ये मरीज कांगड़ा, जिला कांगड़ा के रहने वाले हैं। इनमें से दो मरीज सीरियस स्थिति में पाए गए, जिनको हमने तुरंत चंबा के लिए रेफर कर दिया है। बाकी सबकी स्थिति।